ਭਗਵੰਤ ਮਾਨ ਨੇ ਆਪਣੇ ਹੀ ਇੱਕ ਮੰਤਰੀ ਦੀ ਝਾੜ-ਝੰਬ ਕਰਤੀ। ਸ਼ਰੇਆਮ ਮੰਤਰੀ ਦੀ ਝਾੜ-ਝੰਬ ਤੋਂ ਬਾਅਦ ਮਾਮਲਾ ਉਲਝਦਾ ਜਾਂਦਾ ਹੈ। ਮੰਤਰੀ ਨਹੀਂ, ਭਗਵੰਤ ਮਾਨ ਨੇ ਇੱਕ ਵੱਡਾ ਅਫਸਰ ਵੀ ਨਹੀਂ ਬਖਸ਼ਿਆ। ਆਖਰਕਾਰ ਕਿਹੜੀ ਗੱਲੋਂ ਭਗਵੰਤ ਮਾਨ ਨੇ ਆਪਣੀ ਮੰਤਰੀ ਦੀ ਕਲਾਸ ਲਾਤੀ? ਜਿਹੜਾ ਮੰਤਰੀ ਅਰਵਿੰਦ ਕੇਜਰੀਵਾਲ ਤੇ ਰਾਘਵ ਚੱਢੇ ਹੁਣਾਂ ਦੇ ਬੜਾ ਨਜ਼ਦੀਕ ਹੈ, ਭਗਵੰਤ ਮਾਨ ਨੇ ਉਹਦੀ ਝਾੜ-ਝੰਬ ਕਿਉਂ ਕੀਤੀ ਹੈ, ਕਿਉਂ ਉਹਦੀ ਜਿਹੜੀ ਹੈ ਲਾਹ-ਪਾ ਕੀਤੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਕਿੱਥੇ ਕੀਤੀ ਹੈ ਇਹ ਵੀ ਤੁਹਾਨੂੰ ਦੱਸਦੇ ਹਾਂ ਤੇ ਮਾਮਲਾ ਕੀ ਹੈ ਇਹ ਵੀ ਤੁਹਾਡੇ ਨਾਲ ਖੋਲ੍ਹ ਕੇ ਸਾਂਝਾ ਕਰਦੇ ਹਾਂ। ਤੁਸੀਂ ਜੁੜ ਚੁੱਕੇ ਹੋ Lok Point News ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੇ ਅੰਦਰ ਮੰਤਰੀ ਅਫਸਰ ਕਿਸ ਤਰ੍ਹਾਂ ਨਾਲ ਭਗਵੰਤ ਮਾਨ ਦੇ ਨਾਂ ਨੂੰ ਬਦਨਾਮ ਕਰ ਰਹੇ ਨੇ, ਕਿਸ ਤਰ੍ਹਾਂ ਨਾਲ ਅਫਸਰ ਆਪਣੀਆਂ ਮਨਮਰਜ਼ੀਆਂ ਤੇ ਮੰਤਰੀ ਤੇ ਮੁੱਖ ਮੰਤਰੀ ਨੂੰ ਜਿਹੜਾ ਓਹਲੇ 'ਚ ਰੱਖ ਕੇ ਵੱਡੇ ਫੈਸਲੇ ਲੈ ਰਹੇ ਨੇ ਤੇ ਜਿਹਦੇ ਕਰਕੇ ਭਗਵੰਤ ਮਾਨ ਦੀ ਲੋਕਾਂ ਦੇ ਵਿੱਚ ਲਾਹ-ਪਾ ਹੋ ਰਹੀ ਹੈ, ਭਗਵੰਤ ਮਾਨ ਦੀਆਂ ਗੱਲਾਂ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ। ਇਸ ਗੱਲ ਤੋਂ ਮੁੱਖ ਮੰਤਰੀ ਖਿਝੇ ਖਿਝੇ ਨਜ਼ਰ ਆਉਂਦੇ ਨੇ ਤੇ ਇਸੇ ਕਰਕੇ ਹੀ ਮੁੱਖ ਮੰਤਰੀ ਨੇ ਇੱਕ ਮੰਤਰੀ ਤੇ ਇੱਕ ਵੱਡੇ ਅਫਸਰ ਨੂੰ ਆਪਣੇ ਕੋਲ ਸੱਦਿਆ ਤੇ ਉਹਨਾਂ ਦੀ ਚੰਗੀ ਝਾੜ-ਝੰਬ ਕੀਤੀ। ਮਾਮਲਾ ਦਰਅਸਲ ਇਹ ਹੈ ਕਿ ਪੰਜਾਬ ਦੇ 8 ਸਰਕਾਰੀ ਤੇ ਵਿਰਾਸਤੀ ਕਾਲਜ, ਜਿਨ੍ਹਾਂ ਦੀ ਸਾਖ ਬਹੁਤ ਵੱਡੀ ਹੈ ਸਿੱਖਿਆ ਦੇ ਖੇਤਰ ਦੇ ਵਿੱਚ, ਬੇਸ਼ੱਕ ਉਹ ਅੱਜ ਕਈ ਚੁਣੌਤੀਆਂ ਦੇ ਨਾਲ ਜੂਝ ਰਹੇ ਹੋਣ, ਉਹਨਾਂ ਨੂੰ ਖੁਦ ਮੁਖਤਿਆਰ, ਖੁਦ ਮੁਖਤਿਆਰ ਦੇ ਨਾਲ ਮੈਂ ਡਬਲ ਕੋਮਿਆਂ 'ਚ ਕਹਿਣਾ ਕਿ ਪ੍ਰਾਈਵੇਟ ਨਿੱਜੀਕਰਨ ਦੀ ਚਾਲ ਚੱਲੀ ਗਈ ਸੀ। ਉਸ ਚਾਲ ਤੋਂ ਭਗਵੰਤ ਮਾਨ ਬਹੁਤ ਖਿਝੇ, ਵਿਰੋਧ ਬੜਾ ਸਖਤ ਹੋਇਆ। Lok Point News ਨੇ ਇਸ ਦੇ ਉੱਤੇ ਆਵਾਜ਼ ਬੁਲੰਦ ਕੀਤੀ। ਇਸੇ ਨਾਲ ਹੀ ਪੰਜਾਬ ਦੇ ਵੱਡੇ ਅਖਬਾਰਾਂ ਨੇ, ਪੰਜਾਬ ਦੇ ਸਿੱਖਿਆ ਸ਼ਾਸਤਰੀਆਂ ਨੇ ਅਤੇ ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ ਜਿਹੜਾ ਇਸ ਫੈਸਲੇ ਦੇ ਵਿਰੋਧ 'ਚ ਆ ਗਏ। ਭਗਵੰਤ ਮਾਨ, ਉਹਨਾਂ ਦੀ ਸਿੱਖਿਆ ਕ੍ਰਾਂਤੀ, ਸਿੱਖਿਆ ਮਾਡਲ ਨੂੰ ਲੈ ਕੇ ਸਵਾਲ ਉੱਠਣ ਲੱਗੇ। ਇਸ ਤੋਂ ਖਿਝੇ ਮੁੱਖ ਮੰਤਰੀ ਨੇ ਆਪਣੇ ਦਰਬਾਰ 'ਚ ਹਾਜ਼ਰ ਕਰ ਲਿਆ ਉਚੇਰੀ ਸਿੱਖਿਆ ਮੰਤਰੀ, ਹਾਇਰ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਨੂੰ ਤੇ ਇਸੇ ਵਿਭਾਗ ਦੇ ਸਕੱਤਰ ਕੇ ਕੇ ਜਾਦਵ ਨੂੰ। ਦੋਵਾਂ ਨੂੰ ਸੱਦ ਕੇ ਮੁੱਖ ਮੰਤਰੀ ਨੇ ਉਹਨਾਂ ਦੀ ਖਿਚਾਈ ਕੀਤੀ ਹੈ ਕਿ ਭਾਈ ਤੁਸੀਂ ਕਰਦੇ ਹੋ, ਭੁਗਤਣੀਆਂ ਮੈਨੂੰ ਪੈਂਦੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਖਿਚਾਈ ਕਰਨ ਮਗਰੋਂ ਉਚੇਰੀ ਸਿੱਖਿਆ ਵਿਭਾਗ ਨੇ 8 ਵਿਰਾਸਤੀ ਕਾਲਜਾਂ ਨੂੰ ਖੁਦ ਮੁਖਤਿਆਰ ਬਣਾਏ ਜਾਣ ਦਾ ਫੈਸਲਾ ਲਿਖਤੀ ਰੂਪ 'ਚ ਵਾਪਸ ਲੈ ਲਿਆ। ਮੁੱਖ ਮੰਤਰੀ ਨੇ ਉਚੇਰੀ ਸਿੱਖਿਆ ਬਾਰੇ ਮੰਤਰੀ ਹਰਜੋਤ ਬੈਂਸ ਅਤੇ ਵਿਭਾਗ ਦੇ ਸਕੱਤਰ ਕੇ ਕੇ ਜਾਦਵ ਨੂੰ ਤਲਬ ਕਰ ਲਿਆ। ਉਹਨਾਂ ਦੀ ਇਸ ਮਾਮਲੇ ਦੇ ਵਿੱਚ ਖਿਚਾਈ ਕੀਤੇ ਜਾਣ ਦਾ ਵੀ ਸੂਤਰਾਂ ਦੇ ਹਵਾਲੇ ਨਾਲ ਪਤਾ ਲੱਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਠੋਕ ਕੇ ਉਹਨਾਂ ਦੀ ਝਾੜ-ਝੰਬ ਕੀਤੀ, ਉਹਨਾਂ ਦੀ ਖਿਚਾਈ ਕੀਤੀ ਤੇ ਕਿਹਾ ਕਿ ਅਜਿਹਾ ਕਰਨਾ ਇੱਕ ਬੱਜਰ ਗਲਤੀ ਹੋ ਸਕਦੀ ਹੈ। ਇਹ ਵੀ ਜਾਣਕਾਰੀ ਮਿਲੀ ਹੈ ਕਿ ਇੱਕ ਦਫਾ ਤਾਂ ਉਚੇਰੀ ਸਿੱਖਿਆ ਵਿਭਾਗ ਕੋਈ ਪੱਤਰ ਜਾਰੀ ਕੀਤੇ ਜਾਣ ਤੋਂ ਹੀ ਮੁੱਕਰ ਗਿਆ। ਤੁਸੀਂ ਇਸ ਤੋਂ ਅੰਦਾਜ਼ਾ ਲਾ ਲਓ ਕਿ ਕਿਸ ਤਰ੍ਹਾਂ ਨਾਲ ਸਰਕਾਰ ਨੂੰ ਅਫਸਰਸ਼ਾਹੀ ਓਹਲੇ 'ਚ ਰੱਖ ਰਹੀ ਹੈ, ਕਿਸ ਤਰ੍ਹਾਂ ਨਾਲ ਇਹ ਅਫਸਰਸ਼ਾਹੀ ਬੇਲਗਾਮ ਹੋਈ ਹੋਈ ਹੈ। ਇਸ ਤੋਂ ਪਹਿਲਾਂ ਮੇਰੇ ਨਾਲ ਸੀਨੀਅਰ ਪੱਤਰਕਾਰ ਗੁਰਮਿੰਦਰ ਸਮਦ ਨੇ ਗੱਲ ਕਰਦਿਆਂ ਕਿਹਾ ਸੀ ਕਿ ਕੇ ਕੇ ਜਾਦਵ ਦਾ ਇਹ ਸਾਰਾ ਕੁਝ ਘੜਿਆ ਘੜਾਇਆ ਹੈ, ਸਰਕਾਰ ਇਸ ਮਾਮਲੇ 'ਚ ਬੇਖਬਰ ਹੋ ਸਕਦੀ ਹੈ। ਉਹ ਗੱਲ ਹੁਣ ਸਾਬਤ ਹੋਈ ਹੈ ਕਿ ਕੇ ਕੇ ਜਾਦਵ ਨੇ ਤੇ ਉਚੇਰੀ ਸਿੱਖਿਆ ਵਿਭਾਗ ਦੇ ਅਫਸਰਾਂ ਨੇ ਕਿਵੇਂ ਸਰਕਾਰ ਨੂੰ ਓਹਲੇ 'ਚ ਰੱਖਿਆ ਤੇ ਸਰਕਾਰ ਦੀ ਜਿਹੜੀ ਲਾਹ-ਪਾ ਉਹ ਹੋਈ। ਹੁਣ ਉਸ ਤੋਂ ਖਿਝੇ ਹੋਏ ਭਗਵੰਤ ਮਾਨ ਨੇ ਇਹਨਾਂ ਦੀ ਲਾਹ-ਪਾ ਕਰਤੀ, ਆਪਣੇ ਮੰਤਰੀ ਦੀ ਚੰਗੀ ਝਾੜ-ਝੰਮ ਜਿਹੜੀ ਆ ਉਹ ਕੀਤੀ ਹੈ। ਮੁੱਖ ਮੰਤਰੀ ਨੇ ਇਸ ਮਾਮਲੇ ਨੂੰ ਪੂਰੀ ਗੰਭੀਰਤਾ ਨਾਲ ਲਿਆ ਹੈ, ਜਿਸ ਉਪਰੰਤ ਉਚੇਰੀ ਸਿੱਖਿਆ ਵਿਭਾਗ ਨੇ ਪੰਜਾਬ ਦੇ 8 ਕਾਲਜਾਂ ਨੂੰ ਪੱਤਰ ਜਾਰੀ ਕਰਕੇ ਆਖਿਆ ਹੈ ਕਿ 22 ਜੁਲਾਈ ਨੂੰ ਜਾਰੀ ਕੀਤਾ ਗਿਆ ਪੱਤਰ ਤੁਰੰਤ ਪ੍ਰਭਾਵ ਨਾਲ ਵਾਪਸ ਲਿਆ ਜਾਂਦਾ ਹੈ ਅਤੇ ਇਸ ਤੇ ਕੋਈ ਕਾਰਵਾਈ ਅਮਲ 'ਚ ਨਾ ਲਿਆਂਦੀ ਜਾਵੇ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਨਵੀਂ ਸਿੱਖਿਆ ਨੀਤੀ ਤਹਿਤ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਨੇ 3 ਅਪ੍ਰੈਲ 2023 ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਤਹਿਤ ਹਰ ਸੂਬੇ ਵਿੱਚ ਕਾਲਜਾਂ ਨੂੰ ਖੁਦ ਮੁਖਤਿਆਰ ਬਣਾਇਆ ਜਾਣਾ ਸੀ। ਇਸੇ ਦੌਰਾਨ ਉਚੇਰੀ ਸਿੱਖਿਆ ਵਿਭਾਗ ਵੱਲੋਂ ਵਿਰਾਸਤੀ ਕਾਲਜਾਂ ਨੂੰ ਖੁਦ ਮੁਖਤਿਆਰ ਬਣਾਏ ਜਾਣ ਬਾਰੇ ਫੈਸਲੇ ਦੀ ਮੁੱਖ ਮੰਤਰੀ ਦਫ਼ਤਰ ਛਾਣਬੀਣ ਕਰਨ ਲੱਗਿਆ। ਉਚੇਰੀ ਸਿੱਖਿਆ ਵਿਭਾਗ ਨੇ ਮੁੱਖ ਮੰਤਰੀ ਦਫ਼ਤਰ ਨੂੰ ਇਸ ਫੈਸਲੇ ਬਾਰੇ ਓਹਲੇ ਵਿੱਚ ਰੱਖਿਆ ਹੈ ਅਤੇ ਇਸ ਫੈਸਲੇ ਦੀ ਭਿਣਕ ਮੁੱਖ ਸਕੱਤਰ ਤੱਕ ਨੂੰ ਨਹੀਂ ਲੱਗਣ ਦਿੱਤੀ। ਮੁੱਖ ਮੰਤਰੀ ਇਸ ਫੈਸਲੇ ਨੂੰ ਇਸ ਕਰਕੇ ਵੀ ਸੰਜੀਦਗੀ ਨਾਲ ਲੈ ਰਹੇ ਨੇ ਕਿ ਕਾਲਜਾਂ ਨੂੰ 22 ਜੁਲਾਈ ਨੂੰ ਜਾਰੀ ਹੋਇਆ ਪੱਤਰ ਡਿਪਟੀ ਡਾਇਰੈਕਟਰ ਅਸ਼ਵਨੀ ਕੁਮਾਰ ਵੱਲੋਂ ਜਾਰੀ ਕੀਤਾ ਗਿਆ, ਜਿਹੜਾ ਵਿਭਾਗੀ ਉੱਚ ਅਫਸਰਾਂ ਨਾਲ ਘਿਓ ਖਿਚੜੀ ਹੈ। ਇਹ ਇੱਕ ਵੱਡੀ ਗੱਲ ਹੈ ਕਿ ਅਫਸਰ ਕਿੰਨੇ ਬੇਲਗਾਮ ਨੇ, ਪੰਜਾਬ ਨੂੰ ਵੇਚਣ ਦੇ ਲਈ ਬਾਹਰੋਂ ਆਏ ਆਈਪੀਐਸ, ਆਈਏਐਸ ਅਫਸਰ ਕਿੰਨੇ ਕਾਹਲੇ ਨੇ। ਪੰਜਾਬ ਦਾ ਬੇੜਾ ਗਰਕ ਕਰਨ ਲਈ ਇਹ ਅਫਸਰ ਕੋਈ ਕਸਰ ਨਹੀਂ ਛੱਡਣੀ ਚਾਹੁੰਦੇ। ਇਸੇ ਕਰਕੇ ਮੁੱਖ ਮੰਤਰੀ ਨੂੰ ਓਹਲੇ 'ਚ ਰੱਖ ਕੇ ਇਹਨਾਂ ਨੇ ਸਾਰਾ ਤਾਮਝਾਮ ਕੀਤਾ ਹੈ। ਮੁੱਖ ਮੰਤਰੀ ਨੇ ਉਚੇਰੀ ਸਿੱਖਿਆ ਮੰਤਰੀ ਤੇ ਸਕੱਤਰ ਉਚੇਰੀ ਸਿੱਖਿਆ ਕੇ ਕੇ ਜਾਦਵ ਦੀ ਲਾਹ-ਪਾ ਕੀਤੀ ਹੈ, ਝਾੜ-ਝੰਬ ਕੀਤੀ ਹੈ, ਖਿਚਾਈ ਕੀਤੀ ਹੈ ਕਿ ਮੁੱਖ ਮੰਤਰੀ ਦਫ਼ਤਰ ਨੂੰ ਓਹਲੇ 'ਚ ਰੱਖਿਆ ਗਿਆ। ਐਡਾ ਗੰਭੀਰ ਤੇ ਸੰਜੀਦਾ ਫੈਸਲਾ ਲੈਣ ਤੋਂ ਪਹਿਲਾਂ ਮੁੱਖ ਮੰਤਰੀ ਸਣੇ ਮੁੱਖ ਸਕੱਤਰ ਨੂੰ ਓਹਲੇ 'ਚ ਰੱਖਿਆ ਗਿਆ। ਪ੍ਰਸ਼ਾਸਨ ਕਿਸ ਕਦਰ ਹਿੱਲਿਆ ਹੋਇਆ ਪੰਜਾਬ ਦੇ ਅੰਦਰ, ਮੁੱਖ ਮੰਤਰੀ ਸਾਹਿਬ ਨੂੰ ਅੱਜ ਪਤਾ ਲੱਗਿਆ ਹੋਵੇ ਸ਼ਾਇਦ। ਪਰ ਇਹ ਸਵਾਲ ਹੈ ਕਿ ਪੰਜਾਬ ਦੇ ਵਿਰਾਸਤੀ ਕਾਲਜਾਂ ਨੂੰ ਇਸ ਤਰ੍ਹਾਂ ਨਾਲ ਖੁਦ ਮੁਖਤਿਆਰ ਕਰਨ ਦਾ ਅਹਿਮ ਫੈਸਲਾ ਪੰਜਾਬ ਸਰਕਾਰ ਨੇ ਵਾਪਸ ਤਾਂ ਲੈ ਲਿਆ, ਪਰ ਹੁਣ ਕੀ ਹਰਜੋਤ ਬੈਂਸ ਤੇ ਕੇ ਕੇ ਜਾਦਵ ਤੋਂ ਅਸਤੀਫੇ ਲਏ ਜਾਣਗੇ? ਕਿ ਜਿਹੜੇ ਲੋਕ ਪੰਜਾਬ ਦੀ ਸਿੱਖਿਆ ਨੂੰ ਬਰਬਾਦ ਕਰਨ ਦੀਆਂ ਸਾਜ਼ਿਸ਼ਾਂ ਕਰ ਰਹੇ ਨੇ, ਕੀ ਉਹਨਾਂ ਤੇ ਕੋਈ ਕਾਰਵਾਈ ਹੋਵੇਗੀ? ਇਹਦਾ ਜਵਾਬ ਵੀ ਮੁੱਖ ਮੰਤਰੀ ਭਗਵੰਤ ਮਾਨ ਤੋਂ ਹੀ ਤਲਬ ਕੀਤਾ ਜਾਂਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਹੀ ਇਸ ਦਾ ਸਾਰਥਕ ਤੇ ਤਸੱਲੀ ਬਖਸ਼ ਜਵਾਬ ਦੇ ਸਕਦੇ ਹੈ ਕਿ ਕੀ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ। ਜਿਹੜੇ ਲੋਕ ਤੁਹਾਨੂੰ, ਮੈਂ ਸਿੱਧੇ ਸ਼ਬਦਾਂ 'ਚ ਕਹਿਣਾ ਚਾਹਾਂਗਾ, ਜਿਹੜੇ ਲੋਕ ਤੁਹਾਨੂੰ ਮੂਰਖ ਬਣਾਉਣ ਦੀ ਸੋਚ ਸਕਦੇ ਹੈ, ਉਹ ਪੰਜਾਬ ਦੇ ਆਮ ਲੋਕਾਂ ਨਾਲ ਕੀ ਕਰਦੇ ਹੋਣਗੇ, ਤੁਸੀਂ ਖੁਦ ਇਸ ਦਾ ਅੰਦਾਜ਼ਾ ਮੁੱਖ ਮੰਤਰੀ ਸਾਹਿਬ ਆਪ ਲਗਾ ਸਕਦੇ ਹੋ।